ਹਰ ਘਰ ਦੇ ਵਿੱਚ ਹਰ ਇੱਕ ਦੇ ਦਿਨ ਦੀ ਸ਼ੁਰੂਆਤ ਚਾਹ ਦੇ ਕੱਪ ਦੇ ਨਾਲ ਹੁੰਦੀ ਹੈ ਤੇ ਸਵੇਰੇ ਸਵੇਰੇ ਐਵੇਂ ਲੱਗਦਾ ਹੁੰਦਾ ਕਿ ਜੇਕਰ ਚਾਹ ਨਾ ਮਿਲੀ ਤੇ ਜਿਹੜੇ ਅਸੀਂ ਰੂਟੀਨ ਦੇ ਕੰਮ ਕਰਦੇ ਹਾਂ ਤਾਂ ਉਹਨਾਂ ਕੰਮਾਂ ਨੂੰ ਕਰਨ ਦੀ ਹਿੰਮਤ ਜਿਹੀ ਨਹੀਂ ਪੈਂਦੀ ਜਿੰਨਾ ਚਿਰ ਚਾਹ ਨਾ ਮਿਲੇ। ਤੇ ਜੇਕਰ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਪਿੰਡਾਂ ਦੇ ਵਿੱਚ ਚਾਹ ਨੂੰ ਪ੍ਰਾਹੁਣਾਚਾਰੀ ਦੇ ਤੌਰ ਤੇ ਲਿਆ ਜਾਂਦਾ ਹੈ ਤੇ ਇਹ ਕਿਹਾ ਜਾਂਦਾ ਹੈ ਕਿ ਜੇਕਰ ਘਰ ਆਏ ਕਿਸੇ ਵੀ ਮਹਿਮਾਨ ਨੂੰ ਚਾਹ ਨਹੀਂ ਪੁੱਛੀ ਤਾਂ it means ਕਿ ਉਹਦੀ ਪ੍ਰਾਹੁਣਾਚਾਰੀ ਨਹੀਂ ਕੀਤੀ ਗਈ। ਚਾਹ ਦੇ ਨਾਲ ਬੜੇ ਸਾਰੇ ਰੌਚਕ ਜਿਹੜੀਆਂ ਗੱਲਾਂ ਜੁੜੀਆਂ ਹੁੰਦੀਆਂ, ਜਿਵੇਂ ਕਿ ਜੇਕਰ ਸਰਦੀ ਦੇ ਵਿੱਚ ਠੰਡ ਲੱਗੇ ਤਾਂ ਕਿਹਾ ਜਾਂਦਾ ਹੈ ਚਾਹ ਬਣਾ ਲਓ, ਪਕੌੜੇ ਬਣਾਏ ਆ ਤਾਂ ਚਾਹ ਬਣਾ ਲਓ, ਜੇਕਰ ਥੱਕਿਆ ਮਹਿਸੂਸ ਕਰ ਰਹੇ ਹੋ ਚਾਹ ਬਣਾ ਲਓ, ਤੇ ਜੇਕਰ ਕੋਈ ਘਰੇ ਆਇਆ ਤਾਂ ਫਿਰ ਚਾਹ ਬਣਾ ਲਓ। ਗੱਲ ਕੀ, ਚਾਹ ਤੋਂ ਬਿਨਾਂ ਐਵੇਂ ਲੱਗਦਾ ਹੈ ਕਿ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਐਂ ਲੱਗਦਾ ਹੁੰਦਾ ਕਿ ਕੁਛ ਅਧੂਰਾ ਹੈ। ਤੇ ਜੇਕਰ ਆਫਿਸ ਜੌਬ ਕਰਨ ਵਾਲਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਜੇਕਰ ਸਮੇਂ ਸਿਰ ਚਾਹ ਨਹੀਂ ਮਿਲਦੀ ਤਾਂ ਉਹ ਉਬਾਸੀਆਂ ਆਉਣ ਲੱਗ ਜਾਂਦੀਆਂ ਨੇ। ਤੇ ਹਰ ਇੱਕ ਦੇ ਚਾਹ ਪੀਣ ਦਾ ਆਪਣਾ ਹੀ ਅੰਦਾਜ਼ ਹੁੰਦਾ ਹੈ। ਕੋਈ ਦੋਸਤਾਂ ਦੇ ਨਾਲ ਬਹਿ ਕੇ, ਕੋਈ ਬਾਲਕੋਨੀ ਦੇ ਵਿੱਚ ਬਹਿ ਕੇ ਪੀਣਾ ਪਸੰਦ ਕਰਦਾ ਹੈ ਤੇ ਕੋਈ ਅਖਬਾਰ ਪੜ੍ਹਦੇ ਪੜ੍ਹਦੇ ਚਾਹ ਦੀਆਂ ਚੁਸਕੀਆਂ ਲੈਂਦਾ ਹੈ। ਗੱਲ ਕੀ, ਚਾਹ ਸਾਡੀ ਜ਼ਿੰਦਗੀ ਦੇ ਨਾਲ ਕਈ ਤਰੀਕਿਆਂ ਦੇ ਨਾਲ ਜੁੜੀ ਹੋਈ ਹੈ ਤੇ ਜੇਕਰ ਤੁਸੀਂ ਵੀ ਚਾਹ ਦੇ ਸ਼ੌਕੀਨ ਹੋ ਤਾਂ ਤੁਸੀਂ ਆਪਣੀ ਮਨਪਸੰਦ ਚਾਹ ਬਾਰੇ ਹੋਰ ਜਾਣਨਾ ਜ਼ਰੂਰ ਚਾਹੋਗੇ। ਅੱਜ ਅੰਤਰਰਾਸ਼ਟਰੀ ਚਾਹ ਦਿਵਸ ਤੇ ਅਸੀਂ ਤੁਹਾਨੂੰ ਚਾਹ ਦੇ ਨਾਲ ਜੁੜੇ ਹੋਏ ਕੁਝ ਹੈਰਾਨੀਜਨਕ ਤੱਥਾਂ ਬਾਰੇ ਦੱਸ ਰਹੇ ਹਾਂ ਜੋ ਸ਼ਾਇਦ ਹੀ ਤੁਸੀਂ ਕਦੇ ਸੁਣੇ ਹੋਣਗੇ। ਅਸੀਂ ਸਾਰੇ ਜਾਣਦੇ ਹਾਂ ਕਿ ਦੁਨੀਆ ਦੀ ਜ਼ਿਆਦਾਤਰ ਚਾਹ ਚੀਨ ਦੇ ਵਿੱਚ ਪੈਦਾ ਹੁੰਦੀ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਚਾਹ ਪੀਣ ਦੀ ਸ਼ੁਰੂਆਤ ਵੀ ਉੱਥੋਂ ਹੀ ਹੋਈ ਸੀ? ਦਰਅਸਲ ਇਹ ਮੰਨਿਆ ਜਾਂਦਾ ਹੈ ਕਿ ਇੱਕ ਵਾਰ ਚੀਨੀ ਰਾਜਾ ਸ਼ੇਨ ਨੰਗ ਦੇ ਸਾਹਮਣੇ ਗਰਮ ਪਾਣੀ ਦਾ ਪਿਆਲਾ ਰੱਖਿਆ ਗਿਆ ਸੀ। ਗਲਤੀ ਦੇ ਨਾਲ ਕੁਝ ਸੁੱਕੀਆਂ ਚਾਹ ਦੀਆਂ ਪੱਤੀਆਂ ਉਸ ਦੇ ਵਿੱਚ ਡਿੱਗ ਪਈਆਂ, ਜਿਸ ਤੋਂ ਬਾਅਦ ਪਾਣੀ ਦਾ ਰੰਗ ਬਦਲ ਗਿਆ। ਰਾਜਾ ਇਹ ਦੇਖ ਕੇ ਬਹੁਤ ਹੈਰਾਨ ਹੋਇਆ ਤੇ ਜਦੋਂ ਉਸਨੇ ਗਰਮ ਪਾਣੀ ਪੀਤਾ, ਉਸ ਨੂੰ ਇਸ ਦਾ ਸਵਾਦ ਬਹੁਤ ਪਸੰਦ ਆਇਆ। ਉਦੋਂ ਤੋਂ ਹੀ ਚਾਹ ਪੀਣ ਦੀ ਇਹ ਪਰੰਪਰਾ ਸ਼ੁਰੂ ਹੋਈ। ਕਦੇ ਬੰਦ ਡੱਬੇ 'ਚ ਰੱਖੀ ਜਾਂਦੀ ਸੀ ਚਾਹ। ਅਠਾਰ੍ਹਵੀਂ ਸਦੀ ਦੇ ਵਿੱਚ ਚਾਹ ਇੰਨੀ ਜ਼ਿਆਦਾ ਕੀਮਤੀ ਸੀ ਕਿ ਇਸ ਨੂੰ ਬੰਦ ਸੰਦੂਕ ਦੇ ਵਿੱਚ ਰੱਖਿਆ ਜਾਂਦਾ ਸੀ, ਜਿਸ ਨੂੰ ਅਸੀਂ ਹੁਣ ਚਾਹ ਦੀ ਥਾਲੀ ਕਹਿੰਦੇ ਹਾਂ। ਵੀ ਐਂਡ ਏ ਮਿਊਜ਼ੀਅਮ ਇੱਕ ਉਦਾਹਰਣ ਹੈ। ਚਾਹ ਜੋ ਸਤਾਰ੍ਹਵੀਂ ਸਦੀ ਦੇ ਅਖੀਰ ਦੇ ਵਿੱਚ ਯੂਰਪ ਦੇ ਵਿੱਚ ਪੇਸ਼ ਕੀਤੀ ਗਈ ਸੀ, ਇੱਕ ਬਹੁਤ ਹੀ ਕੀਮਤੀ ਵਸਤੂ ਸੀ। ਇਸ ਨੂੰ ਸੁਰੱਖਿਅਤ ਤਾਲੇ ਵਾਲੇ ਇੱਕ ਡੱਬੇ ਦੇ ਵਿੱਚ ਸੁਰੱਖਿਅਤ ਢੰਗ ਨਾਲ ਰੱਖਿਆ ਗਿਆ ਸੀ। ਉਸ ਸਮੇਂ ਇਹਨਾਂ ਨੂੰ ਆਮ ਤੌਰ ਤੇ tea ਚੈਸਟ ਵਜੋਂ ਜਾਣਿਆ ਜਾਂਦਾ ਸੀ, ਹਾਲਾਂਕਿ ਹੁਣ ਇਹਨਾਂ ਨੂੰ tea ਕੈਂਡੀਜ਼ ਵਜੋਂ ਜਾਣਿਆ ਜਾਂਦਾ ਹੈ। ਅਜਿਹੇ ਡੱਬਿਆਂ ਦੇ ਵਿੱਚ ਅਕਸਰ ਵੱਖ-ਵੱਖ ਕਿਸਮਾਂ ਦੀ ਚਾਹ ਜਾਂ ਖੰਡ ਲਈ ਦੋ ਜਾਂ ਦੋ ਤੋਂ ਵੱਧ ਡੱਬੇ ਹੁੰਦੇ ਆ, ਜਿਨ੍ਹਾਂ ਨੂੰ ਚਾਹ ਦੇ ਡੱਬੇ ਕਿਹਾ ਜਾਂਦਾ ਹੈ। ਉੱਨੀ ਸੌ ਦੇ ਦਹਾਕੇ 'ਚ ਹੋਈ tea ਬੈਗਾਂ ਦੀ ਖੋਜ।
ਅੱਜ ਕੱਲ੍ਹ ਜ਼ਿਆਦਾਤਰ ਚਾਹ tea ਬੈਗਾਂ ਰਾਹੀਂ ਪੀਤੀ ਜਾਂਦੀ ਹੈ, ਇਹ ਵਧੇਰੇ ਸੁਵਿਧਾਜਨਕ ਵੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਪਹਿਲਾਂ tea ਬੈਗ ਕਦੋਂ ਬਣਾਇਆ ਗਿਆ ਸੀ? ਦਰਅਸਲ ਉੱਨੀ ਸੌ ਇੱਕ ਦੇ ਵਿੱਚ ਮਿਲਵਾਕੀ ਦਾ ਰਾਬਰਟ ਸੀ ਲਾਸਨ ਅਤੇ ਮੈਰੀ ਮੋਲੇਨ ਦੁਆਰਾ ਇੱਕ ਚਾਹ ਪੱਤੀ ਧਾਰਕ ਲਈ ਇੱਕ ਪੇਟੈਂਟ ਦਾਇਰ ਕੀਤਾ ਗਿਆ ਸੀ। ਫਿਰ ਉੱਨੀ ਸੌ ਅੱਠ ਦੇ ਵਿੱਚ ਅਮਰੀਕੀ ਕਾਰੋਬਾਰੀ ਥਾਮਸ ਸੁਲੀਵਾਨ ਨੇ ਚਾਹ ਦੇ ਨਮੂਨੇ ਬਰੀਕ ਰੇਸ਼ਮ ਦੇ ਪਾਊਚਾਂ ਦੇ ਵਿੱਚ ਭੇਜੇ। ਇਹਨਾਂ ਨੂੰ ਗਾਹਕਾਂ ਨੇ ਸਿੱਧਾ ਗਰਮ ਪਾਣੀ ਦੇ ਵਿੱਚ ਡੁਬੋਇਆ। ਇਸ ਤੋਂ ਬਾਅਦ ਲੋਕਾਂ ਨੇ tea ਬੈਗਾਂ ਦੀ ਵਰਤੋਂ ਸ਼ੁਰੂ ਕਰ ਦਿੱਤੀ। ਦੁਨੀਆ 'ਚ ਚਾਹ ਦੀਆਂ ਲਗਭਗ ਤਿੰਨ ਹਜ਼ਾਰ ਕਿਸਮਾਂ। ਜਦੋਂ ਵੀ ਚਾਹ ਦਾ ਨਾਮ ਲਿਆ ਜਾਂਦਾ ਹੈ, ਲੋਕ ਦੁੱਧ ਵਾਲੀ ਚਾਹ, ਕਾਲੀ ਚਾਹ, ਹਰੀ ਚਾਹ, ਹਰਬਲ ਚਾਹ ਦਾ ਨਾਮ ਲੈਂਦੇ ਨੇ। ਇਹ ਸੰਭਵ ਹੈ ਕਿ ਤੁਹਾਨੂੰ ਦਸ ਬਾਰਾਂ ਕਿਸਮ ਦੀ ਚਾਹ ਦੇ ਨਾਮ ਵੀ ਨਾ ਪਤਾ ਹੋਣ, ਪਰ ਪੂਰੀ ਦੁਨੀਆ ਦੀ ਗੱਲ ਕੀਤੀ ਜਾਵੇ ਤਾਂ ਪੂਰੀ ਦੁਨੀਆ ਦੇ ਵਿੱਚ ਲਗਭਗ ਤਿੰਨ ਹਜ਼ਾਰ ਵੱਖ-ਵੱਖ ਕਿਸਮਾਂ ਦੀ ਚਾਹ ਪੀਤੀ ਜਾਂਦੀ ਹੈ। ਇਹ ਪਾਣੀ ਤੋਂ ਬਾਅਦ ਦੁਨੀਆ ਦੇ ਵਿੱਚ ਦੂਜਾ ਸਭ ਤੋਂ ਵਰਤਿਆ ਜਾਣ ਵਾਲਾ ਪੀਣ ਵਾਲਾ ਪਦਾਰਥ ਹੈ। ਸੋ ਅੰਤਰਰਾਸ਼ਟਰੀ ਚਾਹ ਦਿਵਸ ਮੌਕੇ ਚਾਹ ਦੀਆਂ ਚੁਸਕੀਆਂ ਲੈਣ ਵਾਲਿਆਂ ਨੂੰ ਮੁਬਾਰਕਾਂ।